ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ ਜੀ ਬਾਈ ਸ੍ਰੀ ਚਮਕੌਰ ਸਾਹਿਬ ਆਪਣੇ ਲੰਗਰ 'ਚ। ਬਸ ਉਰੇ ਆ ਕੇ ਮੁੜ ਕੇ ਸੇਵਾ ਨਿਭਾਉਂਦੇ ਆ। ਪਹਿਲਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕੀਏ ਜਾ ਕੇ।
ਪਹਿਲਾਂ ਦਰਸ਼ਨ ਕਰਾਈਏ ਉੱਧਰ ਸਾਰੇ ਗੁਰਦੁਆਰਾ ਸਾਹਿਬ 'ਚ।
ਕਰਾਉਂਦੇ ਨਾਲ ਦਰਸ਼ਨ।
ਹਾਂ। ਬਾਕੀ ਠੰਡ ਬਹੁਤ ਆ ਬਾਈ।
ਠੰਡ ਤਾਂ ਇਹ, ਭੀੜ ਵੀ ਘੱਟ ਅੱਜ।
ਹਾਂ, ਸੰਗਤ ਘੱਟ ਆ, ਦਿਨ 'ਚ ਆ।
ਹਾਂ, ਤਾਂ ਹੋਇਆ ਨਾ ਕੰਮ ਸ਼ੁਰੂ।
ਪਹਿਲਾ ਦਿਨ ਅੱਜ।
ਪਹਿਲਾ ਦਿਨ ਹੈ।
ਪਹਿਲਾ ਦਿਨ। ਦੁਪਹਿਰ ਤੇ ਫਰਕ ਪੈ ਜਾਣਾ ਕਿ ਨਹੀਂ?
ਹਾਂ, ਨਾਲੇ ਅੱਜ ਦਾ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ।
ਆਰੰਭ ਹੋਇਆ।
ਹਾਂ।
ਬਾਕੀ ਦਿਖਾਉਂਦੇ ਆ ਬਾਈ।
ਦਿਖਾਉਂਦੇ ਤੁਹਾਨੂੰ ਨਾਲ ਦੀ ਨਾਲ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਮੱਥਾ ਟੇਕਣ ਆਏ ਆ ਜੀ। ਜਮਾਂ ਹੀ ਵਿਹਲ ਪਿਆ। ਸਵੇਰ ਦਾ ਟਾਈਮ ਆ, ਪਹਿਲੇ ਦੀਵਾਨ ਦਾ। ਹਾਲੇ ਤੱਕ ਤਾਂ ਜਮਾਂ ਹੀ ਵਿਹਲ ਆ। ਕਰਾਉਂਦੇ ਆ ਜੀ ਤੁਹਾਨੂੰ ਦਰਸ਼ਨ ਦੀਦਾਰੇ ਅੰਦਰ ਦੇ। ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ। ਵਿਹਲੇ ਆ ਬਾਈ ਅੱਜ ਦੀ ਤਰੀਕ ਤਾਂ ਜਮਾਂ ਹੀ। ਲਓ ਜੀ, ਮੌਸਮ ਮਾੜਾ ਮੋਟਾ ਖੁੱਲ੍ਹ ਗਿਆ। ਸੇਵਾਦਾਰ ਲੱਗੇ ਹੋਏ ਆ ਸੇਵਾ ਪਰ। ਚੱਲਦਾ ਕੰਮ। ਇੱਧਰ ਸੇਵਾਦਾਰਾਂ ਦੀ ਆਪਣੀ ਆਪਣੀ ਡਿਊਟੀ ਲੱਗੀ ਵੀ ਆ। ਇਹਨਾਂ ਨੇ ਨੂਣ ਔਰ ਨਿੰਬੂ ਇਹਨਾਂ ਨੇ ਐਡ ਕਰਨਾ। ਜਿਹੜਾ ਟਰਾਲਾ ਰਾਤ ਥੱਲੇ ਤਾਰਿਆ ਤਾਂ ਉਹ ਚੱਲਦਾ ਹਾਲੇ ਹੈਗਾ, ਅੱਧਾ ਕੁ ਟਰਾਲਾ ਹੋਰ ਪਿਆ।
ਰਸ਼ ਪੂਰਾ ਜੀ ਬਾਈ ਇਸ ਟਾਈਮ। ਨਜ਼ਰ ਲੱਗ ਗਈ ਬਾਈ ਘਲਾੜ ਨੂੰ। ਇੱਕ ਦਾ ਕੰਮ ਹੋ ਗਿਆ ਖਰਾਬ, ਆ ਪੁਲੀ ਸਲਿੱਪ ਕਰ ਗਈ। ਹੁਣ ਇੱਕ ਵਾਰ ਭਾਂਡੇ ਭਰ ਕੇ ਕਰਦੇ ਆ ਇਹਦਾ ਸ਼ਾਮ ਨੂੰ ਕੰਮ। ਬੈਲਟਾਂ ਬੁਲਟਾਂ ਤਾਰ ਕੇ ਖੜਾਤਾ ਹਲੇ, ਇਹ ਇੱਕ ਚੱਲਦਾ ਆ ਵੀ ਫਾਇਦਾ ਇਹਦਾ ਬਾਈ। ਸ਼ਾਮ ਨੂੰ ਕਰਾਉਣੇ ਆ ਮਿਸਤਰੀ ਦੇ ਕੰਮ। ਰਸ਼ ਵੀ ਪੂਰਾ ਪੈ ਗਿਆ ਬਾਹਰ। ਰਸ ਵੀ ਸਾਡੇ ਕੋਲ ਪੂਰਾ ਪੂਰਾ ਜਿਹੀ ਆ ਬਸ। ਲਓ ਜੀ, ਸ਼ਾਫਟ ਲੈ ਕੇ ਪਹੁੰਚ ਗਏ ਮਿਸਤਰੀ ਕੋਲ।
ਤੂੰ ਟੈਨਸ਼ਨ ਨਾ ਲੈ ਕੇ ਤੇਰਾ ਕੱਸ ਕੇ ਆਉਂਗਾ ਉੱਥੇ।
ਇਹ ਪੁਲੀ ਦਾ ਬਣਨਾ, ਮਤਲਬ ਅੰਦਰੋਂ ਸਾਈਜ਼ ਵੀ ਬਣਨਾ ਤੇ ਕਾਟਰ ਵੀ ਪੈਣੀ ਇਹਨੂੰ। ਤੇ ਆਹ ਉਰਲਾ ਬੈਰਿੰਗ ਫੁੱਟ ਗਿਆ, ਇਹ ਵੀ ਦੋਏ ਪੈਣੇ ਆ। ਬਸ ਹੁਣ ਦੇਖਦੇ ਕਿੰਨਾ ਟਾਈਮ ਲੱਗਦਾ ਆ। ਇਹਦੇ ਵੀ ਦੋਏ ਕ੍ਰਾਸ ਫੁੱਟੇ ਹੋਏ ਆ, ਇਹ ਵੀ ਨਵੇਂ ਪੈਣਗੇ। ਪੱਟ ਕੇ ਲਿਆਂਦੀ ਆ ਹੁਣ ਮਿਸਤਰੀ ਕੋਲ, ਕਹਿੰਦਾ ਵੀ ਘੰਟਾ ਖੜ੍ਹ ਜਾਓ, ਬੈਰਿੰਗ ਮੰਗਾਇਆ ਜਾਨੂੰ, ਬੈਰਿੰਗ ਬੂਰਿੰਗ ਆਉਂਦੇ ਆ, ਬੈਰਿੰਗ ਪਾਉਂਦੇ ਆ ਭਾਈ ਇਹ 'ਚ। ਹਾਂ ਭਾਈ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਹਾਂਜੀ, ਹਾਂਜੀ।
ਖੜਤ ਪੈ ਗਈ ਕੰਮ 'ਚ।
ਇਹਦਾ ਆਪਾਂ ਨੇ ਪਤਾ ਕਿਆ ਕਰਨਾ?
ਹੋਰ ਜੀ।
ਹਾਂਜੀ।
ਉੱਥੇ ਜਾ ਕੇ ਮੁੰਡਾ ਭੇਜ ਕੇ।
ਹਾਂਜੀ।
ਉੱਥੇ ਹੀ ਸਲਾਖਾਂ ਸੈਂਟਰ ਨਾਪ ਲੈਣਾ।
ਠੀਕ ਹੈ।
ਦੂਰ ਸਲਾਖਾਂ ਸੈਂਟਰ ਆ, ਉਰੀ ਸੈਂਟਰ ਫਿੱਟ ਕਰਕੇ ਬਸ ਉੱਥੇ ਜਾ ਕੇ ਨਟੇ ਲਾਉਣੇ।
ਬਸ ਠੀਕ ਆ।
ਉਰੀ ਸਭ ਕੁਝ ਘਸ ਦੇਣਾ, ਉਰੀ ਗਰੀਸ ਭਰ ਦੇਣਾ।
ਬਸ ਠੀਕ ਆ।
ਜਿੱਥੇ ਵਾਢਾ ਪਾਇਆ ਵਾ ਉੱਥੇ ਚਾਬੀ ਦੇ ਦਿਓ।
ਉਹ ਤਾਂ ਮੈਂ ਨਿਸ਼ਾਨੀ ਲਾਈ ਹੋਈ ਆ।
ਨਹੀਂ।
ਹਾਂ ਹਾਂ।
ਤੇ ਵਾਢਾ ਪਾਇਆ ਉਹਨੇ ਚੌਕੀ ਕਰੀ ਉਹ ਸ਼ਾਮ।
ਬਿਲਕੁਲ ਬਿਲਕੁਲ। ਚੱਲ ਕਰਦੇ ਆ, ਹੁਣ ਲੱਗੇ ਹੋਏ ਆ। ਹਨੇਰਾ ਹੀ ਹੋ ਗਿਆ ਸ਼ਾਫਟ ਸਹੀ ਕਰਦਿਆਂ ਨੂੰ। ਪੁਲੀ ਦਾ ਵੀ ਸਾਈਜ਼ ਬਣ ਗਿਆ। ਇੱਧਰ ਹੌਜਿੰਗ ਸਾਫ਼ ਕਰਨ ਲੱਗਿਆ ਮੁੰਡਾ।
ਸਾਫ਼ ਕਰਕੇ ਬੈਰਿੰਗਾਂ ਵਾਲੀਆਂ ਹਾਊਸਿੰਗ।
ਫੁੱਲ ਵੀ ਹੁਣ ਲੋਕ ਜਾਗਰੂਕ ਹੋ ਗਏ।
ਹਾਂਜੀ।
ਹੁਣ ਲੋਕ ਜਾਗਰੂਕ ਹੋ ਗਏ।
ਪੂਰੇ ਪੂਰੇ।
ਨਹੀਂ, ਪਹਿਲੇ ਤਾਂ ਆਂਦਾ ਕਰੀ ਜਾਂਦੇ ਵੀ ਸੰਗਤ ਆਉਂਦੀ ਨਹੀਂ। ਹਾਂ ਵੀਰ।
ਠੀਕ ਹੈ ਥੋੜਾ ਇੱਥੇ।
ਇਹ ਪਾਉਣੇ ਜੀ ਕ੍ਰਾਸ।
ਹਾਂ ਜੀ, ਹਾਂ।
ਉਹ ਜੀ ਬੈਰਿੰਗਾਂ ਦੀ ਹੋ ਗਈ ਫਿਟਿੰਗ।
ਆ ਖੋਲ ਕੇ ਟੋਪੀ ਦੀ ਗਰੀਸ ਭਰੋ।
ਲਓ ਜੀ, ਸ਼ਾਫਟ ਕਰਤੀ ਫਿੱਟ।
ਹੋਰ ਮਾਰ, ਚੱਲ ਜਾਣ ਦੇ, ਬਹੁਤ ਜਗ੍ਹਾ ਜਾਣ ਦੇ। ਚੱਲ, ਚੱਲ। ਬਸ ਕਰ।
ਆ ਚੱਕ ਗੱਬੇ, ਕਰਾਓ ਚੱਕ।
ਚੁੱਪ ਕਰ ਜਾ ਭੈਣ।
ਆ ਕੇ ਥੱਲੇ।
ਇਹ ਅੱਜ ਦੀ ਅੱਧੀ ਦਿਹਾੜੀ ਤਾਂ ਘਲਾੜ ਪਰੇ ਲੱਗ ਗਈ ਸਾਡੀ। ਹਾਂ, ਹਾਂ, ਨਟ ਸਾਰੇ ਟਾਈਟ ਆ। ਬਾ ਹੁਣ ਚਲਾਇਆ ਕਾਟਰਾਂ ਕੂਟਰਾਂ ਠੋਕ ਕੇ, ਬੈਰਿੰਗ ਦੋਏ ਨਵੇਂ ਪਾਤੇ ਪੁਲੀ ਚ ਕਾਟਰਾਂ, ਲਾਈਨ ਬਣਾ ਕੇ ਹੁਣ ਚਲਾਉਂਦੇ ਆ। ਅੱਧੀ ਦਿਹਾੜੀ ਇਹਦੇ ਪਰੇ ਲੱਗ ਗਈ ਸਾਡੀ। ਮਿਸਤਰੀ ਕੋਲ ਗਏ, ਹੁਣ ਮਿਸਤਰੀ ਬਾਈ ਨਾਲ ਲਿਆਂਦਾ। ਲੱਗ ਜਾਣਾ ਅੱਧਾ ਪੌਣਾ ਘੰਟਾ ਹੋਰ। ਹੁਣ ਗੇੜਾ ਗੂੜਾ ਦੇ ਕੇ ਚਲਾ ਕੇ ਛੱਡਦੇ ਆ, ਰੱਸੀ ਨਾਲ ਬੰਨ੍ਹਿਆ ਹੋਇਆ ਤਾ ਅੱਜ। ਦੋ ਘਲਾੜਾਂ ਦਾ ਇਹ ਵੀ ਫਾਇਦਾ ਹੈਗਾ, ਜੇ ਇੱਕ ਹੁੰਦਾ ਤਾਂ ਸਾਡਾ ਕੰਮ ਜਮਾਂ ਹੀ ਰੁਕ ਜਾਣਾ ਤਾ। ਹੁਣ ਪਿਛਲਾ ਚੱਲੀ ਗਿਆ ਇਹਦਾ। ਹੁਣ ਸ਼ਾਮ ਨੂੰ ਅਸੀਂ ਕੰਮ ਕੁੰਮ ਕਰਾ ਕੇ ਸ਼ਾਫਟ ਦਾ ਕੱਸਤੀ, ਕੱਲ੍ਹ ਨੂੰ ਦੋਏ ਚੱਲਦੇ ਹੋ ਜਾਣੇ ਆ। ਕੰਮ ਹੁੰਦਾ ਮਾੜਾ ਜਿਹਾ ਹੀ ਆ, ਪਰ ਵੱਧ ਖਾਸਾ ਜਾਂਦਾ। ਹਾਂ ਵੀ ਅਮਰਤ।
ਹਾਂਜੀ, ਕਰਤੀ ਫਿੱਟ ਜੀ, ਦੇਖ ਲਓ। ਐਨ ਓਕੇ ਕਰਤੀ।
ਹੈ ਤਾਂ ਕੰਮਣੇ ਆ।
ਹਾਂਜੀ।
ਚੱਲਦੇ ਕੰਮ 'ਚ ਇਹੋ ਜਿਹਾ ਕੰਮ ਛਿੜ ਜਾਵੇ, ਔਖਾ ਹੋ ਜਾਂਦਾ।
ਬਹੁਤ ਔਖਾ ਹੋਇਆ, ਖੜਤ ਪੈ ਲਈ ਅੱਜ।
ਹਾਂ। ਬਾਕੀ ਧੰਨਵਾਦ ਬਾਈ ਇਹਨਾਂ ਸੇਵਾਦਾਰਾਂ ਦਾ, ਜਿਹੜੇ ਹੁਣ ਤੱਕ ਸਾਡੇ ਨਾਲ ਖੜੇ ਆ ਇਹ। ਬਾਕੀ ਤਾਂ ਸਾਰੇ ਲੰਘ ਗਏ ਮੁੰਡੇ ਘਰ ਨੂੰ, ਗੰਨਾ ਗੁੰਨਾ ਉਤਾਰਤਾ, ਭਾਂਡੇ ਭੂੰਡੇ ਧੋ ਕੇ ਕਰ ਗਏ ਸੈੱਟ ਵੈਟ ਸਾਰਾ ਕੁਝ। ਚਲੋ, ਇੰਨਾ ਕੁ ਤਾਂ ਕਰ ਗਏ ਸਾਤੇ ਬਾਅਦ ਚੋਂ, ਤਾਂ ਵੀ ਸ਼ੁਕਰ ਆ। ਬਾਕੀ ਗੰਨਾ ਸਵੇਰ ਨੂੰ ਉਤਰ ਗਿਆ। ਹੁਣ ਟਰਾਲੀ ਦੇਖਦਾ, ਟਰਾਲੀ 'ਚ ਕਿੰਨਾ ਕੁ ਬਾਹਰ। ਦੋ ਟਰਾਲੇ ਤਾਂ ਆ ਖੜੇ ਆ, ਬਾਹਰ ਹੋਣੀਆਂ ਉਹ 'ਚ ਥੋੜੀਆਂ ਬਹੁਤੀਆਂ ਭਰੀਆਂ। ਰਸ਼ ਹਲੇ ਵੀ ਜਾਣੋ ਪੂਰਾ, ਵਾਧੂ ਰਸ਼ ਆ ਬਾਹਰ, ਦਿਖਾਉਂਦੇ ਤੁਹਾਨੂੰ।
ਇੱਧਰ ਗੁਆਂਢ 'ਚ ਪ੍ਰਸ਼ਾਦੇ ਲੰਗਰ ਆ। ਆਹ ਟਰਾਲੇ ਦਾ ਨਵਾਂ ਹੀ ਕੰਮ ਕਰਕੇ ਖੜਾਇਆ ਹੋਇਆ ਇਹਨਾਂ ਨੇ। ਅੱਛਾ, ਪਿੱਛੇ ਪਿੱਛੇ ਰਹਿ ਗਿਆ ਗੰਨਾ, ਫਰੰਟ ਤੋਂ ਚੱਕਤਾ ਚੋਬਰਾਂ ਨੇ। ਬਾਕੀ ਕੱਲ੍ਹ ਵਾਸਤੇ ਹਾਥੀ, ਘੋੜੇ ਸਾਰਾ ਕੁਝ ਪਹੁੰਚ ਗਿਆ। ਅੱਧੀ ਦਿਹਾੜੀ ਖਾ ਕੇ ਜੀ ਕੰਮ ਕਰਤਾ ਓਕੇ। ਸਹੀ ਆ, ਹੁਣ ਲਾਈਨ ਵੀ ਸਹੀ ਆ। ਇਹ ਹੈ ਜੀ ਲੰਗਰ ਦੇ ਰੁਝੇਵੇਂ। 19-21 ਲੰਗਰ ਦੀ ਜਿਹੜੀ ਹੁੰਦੀ ਆ, ਉਸੇ ਟਾਈਮ ਸਹੀ ਕਰਨੀ ਆ। ਹੁਣ ਸਵੇਰ ਵਾਸਤੇ ਨਹੀਂ ਜੋ ਆ, ਹੁਣ ਕਿਸੇ ਵੀ ਟਾਈਮ ਆਪਦਾ ਚਲਾ ਦੇਣ ਇਹ, ਕੋਈ ਰੌਲਾ ਗੋਲਾ ਨਹੀਂ ਹੈਗਾ। ਠੀਕ ਆ ਜੀ, ਕਰਦੇ ਬੰਦ ਅਮਰਤ। ਹਾਂ ਹਾਂ, ਅੱਧੀ ਦਿਹਾੜੀ ਖਾ ਕੇ ਚੱਲਦਾ ਹੋ ਗਿਆ ਕੰਮ। ਜੱਸੂ, ਉੱਪਰ ਵਾਲਾ ਗੇਅਰ ਨਿਊਟਰਲ ਰਹਿਣ ਦੀ ਗੱਲ ਨਹੀਂ, ਸਵੇਰੇ ਸਾਜਰੇ ਸੈੱਲ ਮਾਰਨੀ ਹੁੰਦੀ ਆ।
ਰਹਿਣ ਦੇ।
ਸੈੱਲ ਮਾਰ ਪਹਿਲਾਂ।
ਐਸੀ ਦੇ ਬੰਦ ਹੋਣੀ ਆ।
ਹਲੇ ਲਾਈਟਾਂ ਬੰਦ ਕਰ ਦੇ ਉੱਪਰ ਵਾਲੇ ਜਨਰੇਟਰ ਦੀਆਂ। ਬਾਕੀ ਬਾਈ ਦਰਸ਼ਨ ਜ਼ਰੂਰ ਦਿਓ, ਜਿਹੜੇ ਵੀ ਸਾਡੇ ਏਰੀਏ ਦੇ ਆ ਜਾਂ ਦੂਰ ਦੁਰੇਡੇ ਵਾਲੇ ਬੰਦੇ ਆ, ਸੇਵਾ ਦਾ ਮੌਕਾ ਇੱਧਰ ਸ਼ਹੀਦੀ ਜੋੜ ਮੇਲਿਆਂ 'ਚ ਜ਼ਰੂਰ ਆਓ। ਉਹ ਗੇਅਰ ਨਾਲ ਨਹੀਂ ਹੈ ਉੱਤੇ ਇਹ, ਆਹ ਥੱਲੇ ਤੇ ਲਾਈਵ ਵੀਡੀਓ ਚਲਾਈ ਹੋਈ ਆ ਮੇਰੀ, ਗੇਅਰ ਨਿਊਟਰਲ ਕਰਦੇ ਸਟਾਰਟ ਕਰ ਬਸ। ਬਾਕੀ ਬਾਈ ਹੁਣ ਚੱਲਦੇ ਆ ਪਿੰਡ ਨੂੰ, ਸਵੇਰੇ ਆਵਾਂਗੇ ਨਹਾ ਧੋ ਕੇ। ਅੱਜ ਤਾਂ ਗਰੀਸ ਨੇ ਬਹੁਤ ਹੀ ਬੁਰਾ ਹਾਲ ਕਰਿਆ ਵਾ ਸਾਡਾ, ਹੱਥ ਕਾਲੇ, ਕੱਪੜੇ ਖਰਾਬ। ਇਹ ਹੈਗਾ ਜੀ ਸਾਡਾ 25 ਸਾਲ ਪੁਰਾਣਾ ਸਿਸਟਮ, 2000 ਸਨ ਤੇ ਪਿੰਡ ਚੋਂ ਲੰਗਰ ਸਟਾਰਟ ਹੋਇਆ ਹੋਇਆ ਸਾਡਾ। ਆ ਭਾਈ ਇਸ ਸਾਲ 25 ਸਾਲ ਕੰਪਲੀਟ ਹੋ ਗਏ ਆਪਣੇ ਲੰਗਰ ਨੂੰ। 2000 ਸਨ ਤੇ ਸਟਾਰਟ ਕਰਿਆ ਦਾ, 25 ਦਾ ਐਂਡ ਹੋਣੇ ਵਾਲਾ ਹੈ। ਬਹੁਤ ਘੱਟ ਬੰਦਿਆਂ ਨੂੰ ਪਤਾ ਹੈ। ਤੁਹਾਨੂੰ ਪਤਾ ਤਾਂ ਪਹਿਲਾਂ ਹੀ 25 ਸਾਲ ਹੋ ਗਏ।
ਨਹੀਂ ਨਹੀਂ, 98 ਹੈ।
2003 ਚ ਗੁਰਦੁਆਰਾ ਸਾਹਿਬ ਨਵਾਂ ਪਾਉਣ ਲੱਗੇ ਆ, 2004 ਚ 300 ਸਾਲਾ ਮਨਾਇਆ ਤਾ, ਜਿਹੜਾ ਮਤਲਬ ਬਹੁਤ ਬੜਾ ਨਗਰ ਕੀਰਤਨ ਆਇਆ ਤਾ। ਉਹ ਤੇ ਪਹਿਲਾਂ ਦਾ ਚੱਲਦਾ।
ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ।
ਚਲੋ ਚੱਲੀਏ ਫਿਰ ਪਿੰਡ ਨੂੰ।
ਮਹਾਂਪੁਰਖਾਂ ਨੇ
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।